ਗੁੱਡ ਮਾਰਨਿੰਗ ਸਾਰਿਆਂ ਨੂੰ। ਵਲੌਗ ਦੀ ਅੱਜ ਕਰਦੇ ਆ ਸ਼ੁਰੂਆਤ, ਤੇ ਸ਼ੁਰੂਆਤ ਜਿਹੜੀ ਆਪਾਂ ਕਰਦੇ ਉਹ ਕਰਦੇ ਆ ਕਾਫੀ ਤੋਂ। ਮਹਿਕਦੀਪ ਤਕਦੀਰ ਨੂੰ ਲੈ ਕੇ ਵਾਸ਼ਰੂਮ 'ਚ ਗਿਆ, ਉਹਨੂੰ ਨਵਾਉਂਦੇ ਆ ਤੇ ਮੈਂ ਉਹਨੇ ਕਾਫੀ ਬਣਾਉਣ ਲੱਗੀ ਆ। ਸੋ ਇੱਥੇ ਪਿਆ ਹੈ ਆਪਣਾ ਇੰਡੀਆ ਵਾਲਾ ਆਲੂ ਭੁਜੀਆ, ਜਿਹੜਾ ਕਿ ਅਸੀਂ ਇੱਥੋਂ ਇੰਡੀਅਨ ਸਟੋਰ ਤੋਂ ਕੱਲ੍ਹ ਲੈ ਲਿਆ ਸੀ। ਬਿਸਕਿਟ ਵੀ ਪਏ ਆ। ਸੋ ਹੁਣ ਆਪਾਂ ਕਾਫੀ ਬਣਾਉਣ ਲੱਗੇ ਆ ਤੇ ਅੱਜ ਦੀ ਜਿਹੜੀ ਆਊਟਫਿਟ ਇਹ ਆ, ਹਜੇ ਥੋੜਾ ਜਿਹਾ ਮੇਕਅਪ ਵੀ ਕਰਨਾ ਆ। ਤੇ ਅੱਜ ਹੈਗਾ ਮਹਿਕਦੀਪ ਦਾ ਬਰਥਡੇ, ਸੋ ਸਾਰੇ ਜਾਣੇ ਮਹਿਕਦੀਪ ਨੂੰ ਹੈਪੀ ਬਰਥਡੇ ਵਿਸ਼ ਕਰਿਓ। ਤੇ I hope Mehakdeep the birthday ਇਸ ਵਾਰ ਆਪਾਂ ਬੈਸਟ ਮਨਾ ਸਕੀਏ, ਕਿਉਂਕਿ ਅੱਜ ਆਪਾਂ ਐਤਕੀ ਆਪਾਂ ਆਊਟ ਆਫ ਕੰਟਰੀ ਹਾਂ, ਆਪਣੇ ਪੰਜਾਬ ਵਿੱਚ ਨਹੀਂ ਹੈਗੇ। ਸੋ ਜਿੰਨਾ ਵੀ ਹੋ ਸਕੇ ਆਪਾਂ ਉਨਾ ਕਰਾਂਗੇ। ਤੇ ਤਕਦੀਰ ਹੁਣ ਨਹਾ ਕੇ ਆ ਗਈ ਹੈ ਤੇ ਆਪਾਂ ਕਾਫੀ ਬਣਾ ਕੇ ਮਹਿਕਦੀਪ ਨੂੰ ਦਿੰਨੇ ਆ। ਤੇ
ਲੋ ਵੀ ਸੱਜਣੋ, ਅੱਜ ਬਾਹਰ ਨਿਕਲੇ ਆ ਤੇ ਅੱਜ ਕੀ ਬਾਹਰ ਨਿਕਲੇ, ਵੈਸੇ ਬਾਹਰ ਨਿਕਲਣਾ ਹੀ ਹੁਣ ਬਣਦਾ। ਸਵੇਰ ਦੇ ਸਾਢੇ ਕੁ ਦਸ ਦਾ ਟਾਈਮ ਹੋਇਆ ਤੇ ਅਸੀਂ ਨੌ ਵਜੇ ਨਿਕਲਣਾ ਸੀ ਤੇ ਆ ਮੈਡਮ ਉੱਠੀ ਨਹੀਂ ਸੁੱਤੀ।
ਬਸ ਮਹਿਕਦੀਪ।
ਅੱਛਾ ਚਲੋ, ਹੁਣ ਸਵੇਰ ਦਾ ਮਾਹੌਲ ਇਹ ਆ ਤੇ ਆਪਾਂ ਇੱਥੋਂ ਲੈਣੀ ਆ ਟ੍ਰੇਨ। ਸਭ ਤੋਂ ਪਹਿਲਾਂ ਲੈਣੀ ਆ ਇੱਥੋਂ ਟ੍ਰੇਨ, ਟ੍ਰੇਨ ਲੈਣੀ ਆ। ਟ੍ਰੇਨ ਕੀ ਆਦੀ ਮੈਟਰੋ। ਪਹਿਲਾਂ ਅੱਜ ਮੈਟਰੋ 'ਚ ਨਾਲ ਤਾਂ ਸਫ਼ਰ ਕਰਦੇ ਆ ਤੇ ਨਾਲੇ ਆਪਾਂ ਜਾਣਾ ਗੁਰਦੁਆਰਾ ਸਾਹਿਬ। ਐਤਵਾਰ ਅੱਜ ਤੇ ਅੱਜ ਛੁੱਟੀ ਕਰਕੇ ਮੇਰੇ ਖਿਆਲ ਦੇ ਵਿੱਚ ਸੁੰਨ ਸਰਾਂ ਪਈ ਹੈ, ਦੁਕਾਨਾਂ ਹਜੇ ਖੁੱਲੀਆਂ ਨਹੀਂ ਤਾਂ ਹੀ। ਤੇ ਐਤਵਾਰ ਦੀ ਹੀ ਛੁੱਟੀ ਹੁੰਦੀ ਹੈ ਮੇਰੇ ਖਿਆਲ 'ਚ ਇੱਥੇ। ਪਹਿਲਾਂ ਮੈਨੂੰ ਲੱਗਦਾ ਸੀ, ਮੈਂ ਕਿਹਾ ਵੀ ਮੁਸਲਿਮ ਕੰਟਰੀ ਕਰਕੇ ਸ਼ਾਇਦ ਸ਼ੁੱਕਰਵਾਰ ਦੀ ਛੁੱਟੀ ਨਾ ਹੁੰਦੀ ਹੋਵੇ, ਪਰ ਨਹੀਂ, ਮੇਰੇ ਖਿਆਲ 'ਚ ਐਤਵਾਰ ਦੀ ਛੁੱਟੀ ਹੈ ਇੱਥੇ। ਤੇ ਆਹ ਨਾਨਾਂ ਵਾਲੀਆਂ ਦੁਕਾਨਾਂ ਤਾਂ ਸਵੇਰੇ ਹੀ ਖੁੱਲ ਜਾਂਦੀਆਂ, ਇਹ ਤਾਂ ਐਤਵਾਰ ਨੂੰ ਇਹਨਾਂ ਦਾ ਕੰਮ ਹੁੰਦਾ ਉਹ ਜ਼ਿਆਦੇ। ਤੇ ਆ ਆ ਗਿਆ ਮੈਟਰੋ ਸਟੇਸ਼ਨ। ਹੁਣ ਆਪਾਂ ਇੱਥੋਂ ਗ੍ਰੀਨ ਲਾਈਨ ਤੇ ਜਾਣਾ ਚੌਕਿਟ ਗੁਰਦੁਆਰਾ ਸਾਹਿਬ ਸੁਣਿਆ ਚੌਕਿਟ। ਆ ਦੇਖੋ, ਆ ਸਾਰਾ ਮੈਪ, ਉਹ ਆ ਫੋਟੋ ਆ ਗਈ ਪੂਰੇ ਸ਼ਹਿਰ ਦੀ ਤੇ ਆ ਆ ਗਈ ਆ ਮੈਪ। ਹੁਣ ਆਪਾਂ ਜੋਤ ਜਾਣਾ ਚੌਕਿਟ। ਚੌਕਿਟ ਕੇ ਐਲ ਸੈਂਟਰਲ ਜਾਂਦੀ ਆ ਨਾ, ਕੇ ਐਲ ਸੈਂਟਰਲ ਤਾਂ ਮੇਰੇ ਖਿਆਲ 'ਚ ਸਟੇਸ਼ਨ ਦਾ ਨਾਂ ਆ ਤੇ ਅੱਠ ਨੰਬਰ ਜਾਂਦਾ ਰੂਟ ਗ੍ਰੀਨ ਵਾਲਾ। ਹਾਂ, ਗ੍ਰੀਨ ਵਾਲੇ ਤੇ ਜਾਣਾ ਆਪਾਂ। ਤੇ ਹੁਣ ਇੱਥੋਂ ਟਿਕਟਾਂ ਵਗੈਰਾ ਦੇਖਦੇ ਇਹਨਾਂ ਦੀਆਂ, ਸ਼ਾਇਦ ਇਹਦੇ ਵਿੱਚੋਂ ਲੈਣੀਆਂ। ਨਹੀਂ ਆਪਾਂ ਆਹ ਆ ਆਪਣੀ ਲਲੁਨ ਮੋਨੋਰੇਲ। ਉਤਰਨਾ ਕਿੱਥੇ ਆਪਾਂ, ਪਹਿਲਾਂ ਦੇਖਣਾ ਸੀਗਾ ਨਾ। ਚੱਲ ਖੜ ਜਾ। ਸੱਤ ਰੁਪਈਆਂ ਦੀ ਹੈ ਬਈ, ਸੱਤ ਰੁਪਈਏ ਚਾਲੀ ਪੈਸੇ। ਪੇਮੈਂਟ ਪਾਉਣੀ ਹੈ ਇਹਦੇ ਵਿੱਚ। ਆਹ ਗਈ ਪੇਮੈਂਟ, ਚੇਂਜ ਆ ਗਈ। ਟਿਕਟਾਂ ਦਿੱਲੀ ਵਾਲਾ ਹਾਲ ਹੀ ਆ। ਹੁਣ ਇਹਦੇ ਵਿੱਚ ਚੇਂਜ, ਓ ਯਾਰ, ਆਹ ਕੀ ਕਰਤਾ? ਚਲੋ ਜੀ, ਹੁਣ ਚਲੋ, ਸੁਪਨਾ ਤੇਰਾ ਪੂਰਾ ਹੋਣ ਲੱਗਿਆ।
ਕਿਵੇਂ ਚੱਲਣੀ ਆ ਇਹ?
ਇੱਥੇ ਵਿੱਚ ਪੈਣਾ, ਇਹਦੇ ਉੱਤੇ ਲਾ।
ਯਾਰ
ਹਾਂ, ਇਹਦੇ ਉੱਤੇ, ਉਹ ਪਿੱਛੇ।
ਇੱਥੇ
ਆਹੋ, ਚੱਲ ਹੁਣ ਦੂਜਾ ਵੀ ਲਾ ਦੇ, ਦੂਜਾ ਲਾ ਕੇ ਆਪ ਆ ਜੀ।
ਆ ਵੀ ਸੁਪਨਾ ਪੂਰਾ ਹੋ ਗਿਆ। ਮੈਂ ਕਦੀ ਮੈਂ
ਜੇਬ ਚ ਪਾ ਦੇ ਇਹ, ਗਵਾ ਨਾ ਲਈ, ਮਰ ਨਿਕਲਿਆ ਨੀ ਜਾਣਾ ਪਲੇਟਫਾਰਮ ਤੋਂ।
ਮੈਂ ਕਦੀ ਮੈਟਰੋ 'ਚ ਜਾ ਕੇ ਨਹੀਂ ਦੇਖਿਆ।
ਚੱਲ ਸਿੱਧੇ Malaysia 'ਚ ਹੀ ਆ ਜਾਣ ਲੱਗੀ। ਆਪਾਂ ਚੱਲੇ ਜੀ ਗੁਰਦੁਆਰਾ ਤੱਤ ਖਾਲਸਾ, ਇੱਥੇ ਹੈਗਾ ਸਭ ਤੋਂ ਵੱਡਾ ਗੁਰਦੁਆਰਾ ਜਿਹੜਾ ਉਹੀ ਹੈ ਕਹਿੰਦੇ। ਵੈਸੇ Malaysia ਦੇ ਵਿੱਚ ਕਹਿੰਦੇ ਇੱਕ ਸੌ ਚੁਤਾਲੀ ਗੁਰਦੁਆਰਾ ਨੇ। ਤੇ ਆਪਾਂ ਅੱਜ ਬਰਥਡੇ ਕਰਕੇ ਮੈਂ ਕਿਹਾ ਪਹਿਲਾਂ ਤਾਂ ਇਹ ਸੀਗਾ ਤੇ ਨਾਲੇ ਆਪਾਂ ਜਾਂਦੇ ਆ ਦਿਨੇ ਪੰਜਾਬੀਆਂ ਦਾ ਨਾ ਐਤਵਾਰ ਆ ਤੇ ਕੋਈ ਨਾ ਕੋਈ ਟੱਕਰ ਜਾਂਦਾ ਨਾ। ਇੱਕ ਦੋ ਨੂੰ ਮੈਸੇਜ ਵੀ ਆਇਆ ਇੱਕ ਦੋ ਬਾਈਆਂ ਦਾ, ਤੇ ਉਹਨਾਂ ਨੂੰ ਮਿਲਣਾ ਵੀ ਆਪਾਂ, ਤੇ ਉੱਥੇ ਹੀ ਸ਼ਾਇਦ ਮਿਲਾਂਗੇ। ਖੜਕਾ ਵੀ ਬਹੁਤ ਹੁੰਦਾ ਇੱਥੇ ਮੈਟਰੋ ਸਟੇਸ਼ਨ ਦੇ ਵਿੱਚ। ਚੱਲ ਗਈ, ਆਹ ਤਾਂ ਲੰਘ ਗਈ,
ਰੀਲਾਂ ਬਣਾ ਦੀ ਵਧੀਆ ਵਧੀਆ ਮੈਟਰੋ 'ਚ।
ਇਹ ਤਾਂ ਲੰਘ ਗਈ, ਹੁਣ ਆਊਗੀ ਹੋਰ। ਚਲੋ ਆ ਲੈਣ ਦੋ। ਅਸੀਂ ਆਪਾਂ ਹੈਗੇ ਆ ਕੇ ਐਲ ਸੈਂਟਰਲ ਤੇ, ਤੇ ਆਪਣਾ ਲਾਸਟ ਸਟੇਸ਼ਨ ਹੈ ਦਸਵਾਂ ਐਮ ਆਰ।
ਕਿਸੇ 'ਚ ਵੀ ਚੜ ਸਕਦੇ ਆ।
ਕਿਸੇ 'ਚ ਵੀ ਨਹੀਂ ਆਇਆ ਹੁੰਦਾ ਯਾਰ, ਆਪਦਾ ਸਟੇਸ਼ਨ ਪਛਾਣ ਕੇ ਜਾਣਾ ਪੈਂਦਾ। ਚਲੋ ਹੁਣ ਆਪਾਂ ਦੇਖਦੇ ਹਾਂ ਕਦੋਂ ਕੁ ਆਉਂਦੀ ਆ। ਚਾਰ ਮਿੰਟ ਦੀ ਸਰਵਿਸ ਆ ਵੈਸੇ ਇੱਥੇ ਕਹਿੰਦੇ। ਗਰਮੀ ਹੈਗੀ ਆ ਪਰ ਧੁੱਪੇ ਲੱਗਦੀ ਆ, ਜਿਵੇਂ ਹੁਣ ਇੱਥੇ ਖੜੇ ਆ ਆਪਾਂ ਛਾਵੇਂ ਹਨਾ, ਪੱਖੇ ਲੱਗੇ ਹੋਏ ਆ ਤੇ ਹਵਾ ਚੱਲਦੀ ਕਰਕੇ ਮਤਲਬ ਉਹ ਨਹੀਂ ਹੁੰਦਾ, ਗਰਮੀ ਨਹੀਂ ਲੱਗਦੀ।
ਹਵਾ ਚੱਲਦੀ ਆ।
ਉਹ ਬੱਲੇ,
ਵਾਹਿਗੁਰੂ ਜੀ।
ਇੱਕ ਇਹਨਾਂ ਦੀ ਮੈਨੂੰ ਗੱਲ ਵਧੀਆ ਪਤਾ ਕੀ ਲੱਗੀ ਕਿ ਬੇਸ਼ੱਕ ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਤੇ ਪਰ ਇਹਨਾਂ ਦੇ ਨਾ ਲੈਂਗੁਏਜ ਆਪਦੀ ਆ, ਇਹਨਾਂ ਦੀ ਮਾਂ ਬੋਲੀ, ਇਹ ਪਿਆਰ ਕਰਦੇ ਨੇ ਆਪਦੀ ਬੋਲੀ ਨਾਲ। ਇਹ ਬਈ ਲਾਸਟ ਸਟੇਸ਼ਨ ਹੀ ਆ ਕੇ ਐਲ ਸੈਂਟਰਲ, ਇਸ ਇਸ ਮਤਲਬ ਇਹਦਾ ਇਸ ਲਾਈਨ ਦਾ ਇੱਥੋਂ ਵਾਪਸ ਹੁੰਦੀ ਆ। ਮੈਨੂੰ ਵੀ ਸਮਝ ਨਹੀਂ ਆਈ ਸੀ, ਐਵੇਂ ਕਹਿ ਦਈਏ ਪਹਿਲੇ ਪਹਿਲਾਂ ਕਦੇ ਮੈਟਰੋ ਸਿਰਫ ਦਿੱਲੀ ਚੜ੍ਹੇ ਆ, ਉਹ ਵੀ ਇਹਨਾਂ ਨੇ।
ਮੈਂ ਤਾਂ ਚੜੀ ਹੋਈ
ਮੈਂ ਕਦੀ ਮੈਟਰੋ ਚੜ੍ਹ ਕੇ ਨਹੀਂ ਵੇਖਿਆ। ਉਹ ਆ ਗਈ। ਵੈਸੇ ਆਹ ਥੋੜਾ ਖਤਰੇ ਦਾ ਯਾਰ ਇਹਨਾਂ ਦਾ ਹੈਗਾ।
ਹਾਂ, ਬੰਦ ਕਰਨੀ
ਹਾਂ, ਚੱਲਦੀਆਂ ਹੋਣੀਆਂ ਚਾਹੀਦੀਆਂ, ਬੰਦ ਨਹੀਂ,
ਹੁੰਦੀਆਂ ਵੀ ਹੋਣਗੀਆਂ ਕਿ ਨਹੀਂ?
ਚੱਲਦੀਆਂ ਤਾਂ ਹੋਣੀਆਂ ਚਾਹੀਦੀਆਂ। ਦੇਖਦੇ ਆ ਫਿਰ Malaysia ਦੀਆਂ ਟ੍ਰੇਨਾਂ ਕਿਹੋ ਜਿਹੀਆਂ। ਖੜ ਜਾ। ਬਹਿ ਗਏ ਬਈ Malaysia ਦੀ ਟ੍ਰੇਨ 'ਚ ਪਹਿਲੀ ਵਾਰੀ। ਮੈਟਰੋ ਟ੍ਰੇਨ ਨਹੀਂ ਹੈਗੀ, ਮੈਟਰੋ। ਉਹ ਸਾਰੀਆਂ ਲਿਖੀਆਂ ਹੋਈਆਂ ਉੱਥੇ, ਇੱਥੇ ਸਾਰੀਆਂ ਲਿਖੀਆਂ ਹੋਈਆਂ।
ਬੈਕ ਬੈਕ ਕਿੱਦਾਂ ਹੋ ਜਾਂਦੀ ਆ?
ਹੈਂ, ਬੈਕ ਉਧਰ ਨੂੰ ਚੱਲ ਪੈਂਦੀ ਬਸ, ਦੋਨੇ ਪਾਸੇ ਇੰਜਣ ਹੁੰਦਾ ਇਹਦੇ।
ਹੈ, ਦੋਨੇ ਪਾਸੇ ਉਹ ਬੈਠਾ ਹੈ ਚਲਾਉਣ ਵਾਲਾ। ਹਾਂ, ਨਾ ਉਚਾਈਆਂ ਤੋਂ ਡਰ ਲੱਗਦਾ, ਮੈਂ ਉਨਾ ਹੀ ਉੱਚਾ ਜਾ ਰਹੀ ਹਾਂ।
Stesen berikutnya, Imbi. Next station, Imbi.
ਇੱਥੋਂ ਬਈ ਸਾਢੇ ਛੇ ਸੌ ਮੀਟਰ ਆ ਗੁਰਦੁਆਰਾ ਸਾਹਿਬ ਤੇ ਇਹ ਚੌਕਿਟ ਸਟੇਸ਼ਨ ਵੱਜਦਾ, ਚੌਕਿਟ ਚੌਕਿਟ ਪਤਾ ਨਹੀਂ ਹਨਾ। ਐਗਜ਼ਿਟ ਲੈ ਲਿਆ। ਜੋਤ ਇੱਕ ਹੋਰ ਜੋਤ ਮੇਰੇ ਖਿਆਲ ਚ ਆਈ ਆ ਵਾਪਸ ਕਿ ਨਹੀਂ, ਐਂ ਦੀ ਨਹੀਂ ਯਾਰ, ਉੱਥੋਂ ਥੱਲੇ ਹੋਊ ਫਿਰ।
ਨਾ।
ਮੈਂ ਯਾਦ ਨਾ ਕਹੀ ਇਹਨਾਂ ਨੇ। ਤੇ ਇਸ ਇਲਾਕੇ ਦੇ ਵਿੱਚ ਹੈ ਬਈ ਕਹਿੰਦੇ ਗੁਰਦੁਆਰਾ ਸਾਹਿਬ, ਸਾਢੇ ਚਾਰ ਸੌ ਮੀਟਰ ਦਿਖਾ ਰਿਹਾ ਇੱਥੋਂ, ਇਹੀ ਵੱਡਾ ਗੁਰਦੁਆਰਾ ਕਹਿੰਦੇ ਇੱਥੇ। ਤੇ ਹੁਣ ਸ਼ਾਇਦ ਚਲੋ ਆਪਾਂ ਦੋ ਚਾਰ ਮਿੰਟ ਹੋਰ ਕੇ ਜਾ ਵੜਾਂਗੇ। ਆ ਜਾ ਇੱਧਰ ਦੀ ਲਿਫਟ ਹੀ ਲੈ ਲਓ, ਪਰ ਬੰਦ ਹੈ।
ਇੱਕ ਵਾਰੀ ਦੱਸ ਦੇ ਕਿੱਧਰ ਨੂੰ ਆ, ਲੱਤਾਂ ਦੇ ਕਾਂ ਉਤਰ ਜਾਣੇ ਐ ਤਾਂ। ਮੈਂ ਕਹਿੰਦੀ ਉਹਨੇ ਛੇ ਸੱਤ ਮੋੜ ਮੜਾਤੇ ਹਜੇ ਤੱਕ। ਹਜੇ ਸਿਰਫ ਮੈਟਰੋ 'ਚ ਉਤਰੇ ਆ, ਕਦੀ ਇੱਧਰ ਨੂੰ ਕਦੀ ਉੱਧਰ ਨੂੰ। ਧੁੱਪ ਲੱਗਦੀ ਤਕਦੀਰ ਨੂੰ।
ਧੁੱਪ ਲੱਗਦੀ ਆ। ਛਾਤਾ ਲਈਏ, ਛਾਤਾ ਛਾਤਾ ਲਈਏ, ਛਾਤਾ ਟੋਪੀ ਲੈ ਕੇ ਜਾਈਏ ਨਾ
ਕੈਪ ਲੈਣੀ ਪੈਣੀ ਆ ਨਾ, ਉਹ ਲੈਣੀ ਪੈਣੀ ਆ ਟੋਪੀ। ਹਾਂ, ਬਾਹਲੀ ਧੁੱਪ ਆ ਨਾ।
ਯਾਰ। ਬੀੜੀ ਮਹਿਕਮਾ ਬਹੁਤ ਆ ਇੱਥੇ ਵੀ, ਆਹ ਬਹੁਤ ਚੱਲਦੀਆਂ ਬਈ ਇੱਥੇ ਕਹਿੰਦੇ। ਪਰ ਯਾਰ ਠੀਕ ਆ, ਕੁੱਲ ਮਿਲਾ ਕੇ ਘੈਂਟ ਮੁਲਕ ਆ ਮਤਲਬ, ਹੈਨਾ।
ਨਜ਼ਾਰਾ ਆ ਰਿਹਾ, ਨਜ਼ਾਰੇ ਆ ਰਹੇ।
ਹਜੇ ਆਪਾਂ ਉਹ ਪੈਟਰੋਨਾਸ ਟਾਵਰ ਵੀ ਦੇਖਣੇ ਆ।
ਮਾਮੇ ਮਾਮੇ ਦੇਖ ਲੈ, ਮਾਮੇ ਮਾਮੇ ਇੱਥੇ ਦੇ ਮਾਮੇ ਦੇਖ।
ਕਿੱਥੇ? ਹਾਂ, ਚੜਾਈ ਚ ਆਏ ਸੀ, ਛੱਡਿਆ। ਆਹ ਆਉਂਦੀ ਮੈਟਰੋ ਜੀ ਤੇ ਆਏ ਆਪਾਂ ਤਾਂ।
ਨਹੀਂ, ਅੱਧੀ ਤਾਂ ਥੱਲੇ ਹੀ ਲਟਕਦੀ ਆ।
ਇਹ ਤਾਂ ਐਂ ਚੱਲਦੀ ਹੁੰਦੀ ਜੋਤ,
ਟਾਇਰ ਵੀ ਦੇਖਣ ਨੂੰ ਆਇਆ
ਪੁੱਠੇ ਟਾਇਰਾਂ ਨਾਲ।
ਪੱਥਰ ਆ ਕੇ ਕੰਮ ਆ।
ਇਹ ਮੇਰੇ ਖਿਆਲ 'ਚ ਆਪਣੇ ਲੋਕਾਂ ਦਾ ਹੀ ਏਰੀਆ ਏਸ਼ੀਅਨ ਦਾ ਇਹ ਵੀ, ਜਿਵੇਂ ਲਿਟਲ ਇੰਡੀਆ ਉਧਰਲੇ ਪਾਸੇ ਸਾਊਥ ਇੰਡੀਅਨਸ ਆ, ਇੱਧਰਲੇ ਮੇਰੇ ਖਿਆਲ ਪਾਸੇ ਸਾਰੇ ਜਿਹੜੇ
ਫਿਲੀਪੀਨ ਮੈਨੂੰ ਲੱਗਦਾ ਹਨਾ।
ਫਿਲੀਪੀਨ ਨੂੰ ਬਹੁਤ ਤੂੰ ਯਾਦ ਕਰਦੀ ਆ ਹਰੇਕ ਏਰੀਏ 'ਚ। ਫਿਲੀਪੀਨ ਤਾਂ ਮੈਨੂੰ ਕਿਤੇ ਵੀ ਜੋਤੇ ਤਾਂ ਇੱਥੋਂ ਦੇ ਲੋਕਾਂ ਦੇ ਚਿਹਰੇ ਵੀ ਫਿਲੀਪੀਨ ਵਰਗੇ ਹੀ ਆ।
ਸਾਰ ਇੱਥੇ ਜ਼ਿਆਦਾ ਫਿਲੀਪੀਨ ਦਾ। ਅੱਛਾ।
ਆਹੋ, ਇਹ ਇੱਧਰ ਬੰਗਲਾਦੇਸ਼ੀ ਜ਼ਿਆਦਾ ਮੈਨੂੰ ਦੇਖਣ ਨੂੰ ਮਿਲੇ। ਤੇ ਬਾਕੀ ਆਪਣਾ ਗੁਰਦੁਆਰਾ ਸਾਹਿਬ ਵੀ ਕਹਿੰਦੇ ਇੱਧਰ।
ਨਹੀਂ ਨਹੀਂ, ਇੱਥੇ ਫਿਲੀਪੀਨ ਵਾਲਿਆਂ ਦੀ ਸ਼ਕਲ ਮੈਂ ਕਿਹਾ ਸ਼ਾਇਦ ਤੂੰ, ਪਰ ਪਤਾ ਨਹੀਂ।
ਨੋਵਾ ਦਾ ਨਾਮ ਹੈ ਕਿ ਇੱਥੇ ਨੋਵਾ ਹੀ ਆ।
ਉਹ ਬੂਟ ਲੈ ਲਾ ਤੂੰ, ਮੈਂ ਕੀ
ਕਿਉਂ? ਹੂੰ ਗੋਗਲ ਆ ਗਲੀ ਵਿੱਚ ਦੀ ਜਾ ਕੇ ਕਹਿੰਦੇ ਆਊਗਾ, ਸ਼ਾਰਟਕਟ ਹੈ ਇੱਧਰ ਦਾ। ਲੋ ਵੀ ਆਪਾਂ
ਰੁਪਈਆ ਲਾਇਆ, ਮੇਰੇ ਵਰਥ ਸੀਗਾ।
ਕਿਵੇਂ ਸਹੀ ਆ, ਬੂਟ ਨਹੀਂ ਪਾਏ, ਜੁੱਤੀਆਂ ਜੁੱਤੀ ਪਾ ਲਈ।
ਆਹਾ ਜੁੱਤੀ ਹੋਰ ਅੱਧੀ।
ਰੈਸਟੋਰੈਂਟ, ਇਹ ਵੀ ਰੈਸਟੋਰੈਂਟ ਆ। ਇਹੋ ਜਿਹਾ ਵੈਸੇ ਬਿਲਡਿੰਗਾਂ ਦੇ ਪਿੱਛੇ ਇਹੋ ਜਿਹਾ ਇਲਾਕਾ ਵੀ ਹੈਗਾ।
ਹਾਂ, ਇਹ ਪੁਰਾਣੇ ਘਰ ਹੁੰਦੇ ਆ ਨਾ, ਰਹਿੰਦਾ ਹੋਊਗਾ ਕੋਈ?
ਹੂੰ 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 ਰਹਿੰਦਾ ਹੀ ਹੋਣਾ ਜੋ ਤਾਂ ਕੋਈ ਨਾ ਕੋਈ।
ਨਹੀਂ ਰਹਿੰਦੇ ਹੋਣੇ।
ਪਾਸਤਾ ਬਣਾਉਂਦੇ ਆ ਬਈ ਇੱਥੇ ਮੇਰੇ ਖਿਆਲ 'ਚ, ਹਨਾ? ਇੱਥੇ ਇੰਨਾ ਮੁਸ਼ਕ ਆਈ ਜਾਂਦਾ ਨਾ, ਮੁਸ਼ਕ ਤਾਂ ਚਲੋ ਵੀਡੀਓ ਚ ਆਉਣਾ ਨਹੀਂਗਾ ਤੁਹਾਨੂੰ। ਹੈਂ, ਹਾਂ ਸੀ ਹਾਂ ਮਾਰਕੀਟ ਮਾਰਕੀਟ ਆ ਗਈ, ਸਬਜ਼ੀ ਮੰਡੀ। ਉਹ ਕੇਲੇ ਦੇਖੇ ਕਿਹੋ ਜਿਹੇ ਯਾਰ। ਹਾਂ ਬਈ, ਸਾਰੀ ਮਾਸ ਦੀ ਮਾਰਕੀਟ ਆ ਤਕਰੀਬਨ। ਇੱਥੇ ਮੁਰਗੇ ਆਏ ਪਏ ਆ ਛਿੱਲੇ। ਇਹ ਲੰਘ ਕੇ ਆਊਗਾ ਅੱਗੇ ਜਾ ਕੇ। ਤੇ ਉਹ ਪੈਟਰੋਨਾਸ ਟਾਵਰ ਆ ਗਏ ਸਾਹਮਣੇ। ਇਹਨਾਂ ਦੀ ਵੀ ਟਿਕਟ ਲੈਣੀ ਸੀ ਵੈਸੇ, ਪਰ ਇਹਨਾਂ ਦੀ ਟਿਕਟ ਨਾ ਮਿਲਦੀ ਨਹੀਂ। ਉਹ ਆ ਗਿਆ ਗੁਰਦੁਆਰਾ ਸਾਹਿਬ, ਵੱਡਾ ਗੁਰਦੁਆਰਾ ਸਾਹਿਬ ਜਿਹੜਾ ਹੈਗਾ। ਫਾਈਨਲੀ ਪਹੁੰਚ ਗਏ ਗੁਰਦੁਆਰਾ ਸਾਹਿਬ। ਹਾਂ, ਹੁਣ ਪੱਗਾਂ ਵਾਲੇ ਦਿਖਣ ਲੱਗ ਗਏ ਤੇ ਮੱਥਾ ਟੇਕਦੇ ਆ, ਨਾਲੇ ਤੁਹਾਨੂੰ ਕਰਾਉਣੇ ਦਰਸ਼ਨ ਅੰਦਰੋਂ। ਗੁਰਦੁਆਰਾ ਤੱਤ ਖਾਲਸਾ ਦੀਵਾਨ ਸੈਲੈਂਗੋਰ, ਸਲੈਂਗੋਰ ਵੈਸੇ ਚੌਕਟ ਦੇ ਨੇੜੇ ਪੈਂਦਾ ਇਹ, ਚੌਕਟ ਇਲਾਕਾ ਵੱਜਦਾ। ਸੌ ਸਾਲ ਹੋ ਗਿਆ ਇਸ ਗੁਰਦੁਆਰਾ ਸਾਹਿਬ ਨੂੰ। ਅੱਛਾ, ਇੱਧਰਲੇ ਪਾਸੇ ਆ, ਠੀਕ ਹੈ ਜੀ। ਰੁਮਾਲ ਵੀ ਮਿਲ ਜਾਣੇ ਆ। ਮੇਨ ਦਰਬਾਰ ਬਹੁਤ ਵੱਡਾ ਗੁਰੂ ਘਰ ਬਣਿਆ ਹੋਇਆ। ਇੱਥੋਂ ਕਰਵਾ ਦਿੰਦੇ ਦਰਸ਼ਨ ਤੁਹਾਨੂੰ। ਇਹ ਹੈ ਦਰਬਾਰ ਸਾਹਿਬ ਅੰਦਰ।
ਮਹਿਕਦੀਪ ਦੇ ਬਰਥਡੇ ਦੀ ਸ਼ੁਰੂਆਤ ਬਹੁਤ ਵਧੀਆ ਹੋਈ ਆ।
ਹੂੰ ਮੱਥਾ ਟੇਕ ਲਿਆ ਆਪਾਂ ਤੇ ਹੁਣ ਆਪਾਂ ਚੱਲੇ ਨੀਚੇ, ਤੇ ਬਾਕੀ ਆਪਾਂ ਪੁੱਛਦੇ ਹਾਂ ਜੇ ਕੋਈ ਪ੍ਰਬੰਧਕ ਮੈਂਬਰ ਮਿਲਿਆ ਤਾਂ ਕਿ ਗੁਰਦੁਆਰਾ ਸਾਹਿਬ ਨੂੰ ਕਿੰਨਾ ਕੁ ਸਮਾਂ ਹੋ ਗਿਆ। ਵੈਸੇ ਸੌ ਸਾਲ ਕਹਿੰਦੇ ਆ। ਬਾਕੀ ਹੁਣ ਜਿਹੜਾ ਤੇ ਸੋਚ ਰਹੇ ਹਾਂ ਵੀ ਲੰਗਰ ਵੀ ਛਕ ਲਿਆ ਜਾਵੇ। ਜੋਤ ਪਏ ਰਹਿਣ ਦੇ, ਹਜੇ ਲੰਗਰ ਨਹੀਂ ਛਕਣਾ। ਤੇ ਆਹ ਸਾਹਮਣੇ ਦਰਬਾਰ ਸਾਹਿਬ ਦੀ ਪੇਂਟਿੰਗ ਕੀਤੀ ਹੋਈ ਆ। ਬਹੁਤ ਸਾਰੇ ਪੰਜਾਬੀ ਆ ਰਹੇ ਆ। ਬਾਕੀ ਲੰਗਰ ਹਾਲ ਦੇ ਵਿੱਚ ਵੀ। ਹੂੰ ਸਤਨਾਮ ਸਿੰਘ ਮੋਗਾ ਨੇ ਬਾਈ ਯਾਰ ਕਹਿੰਦੇ ਅਸੀਂ ਵੀ ਨਾਲ ਜਾਣਾ। ਉਹ ਤਾਂ ਬਾਟੂ ਕੇਵ ਜਾਣਾ ਸ਼ਾਮ ਨੂੰ ਉਹਨਾਂ ਨੇ। ਮੈਂ ਕਿਹਾ ਕੋਈ ਨਹੀਂ, ਤੁਹਾਨੂੰ ਦੱਸਦੇ ਆ ਫਿਰ ਕੱਲ੍ਹ ਨੂੰ ਸਵੇਰੇ ਮਿਲ ਲਾਂਗੇ ਫਿਰ। ਲਓ ਵੀ ਆਪਾਂ ਲੰਗਰ ਪ੍ਰਸ਼ਾਦਾ ਛਕ ਲਿਆ ਤੇ ਇੱਧਰ ਲੰਗਰ ਹਾਲ ਆ, ਇੱਧਰ ਆਉਣਾ। ਤੇ ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਲੱਗਿਆ ਇੱਥੇ ਮੇਰੇ ਖਿਆਲ 'ਚ। ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਵੀਰੇ ਇਹ? ਆਹ ਦੇਖੋ ਗੁਰਦੁਆਰਾ ਤੱਥ ਖਾਲਸਾ ਉੱਨੀ ਸੌ ਚੌਵੀ, ਸੌ ਸਾਲ ਹੋ ਗਿਆ, ਸੌ ਸਾਲ ਹੋ ਗਿਆ। ਆ ਸਕੂਲ ਸੀਗਾ ਵੀਰੇ ਇੱਥੇ? ਇਹ ਸਕੂਲ ਹੈ ਜੀ, ਇੱਥੇ ਰਿਹਾ। ਅੱਛਾ, ਪਹਿਲਾਂ ਸੀਗਾ ਇੱਥੇ ਮਤਲਬ, ਹੁਣ ਤਾਂ ਨਹੀਂ ਹੈਗਾ ਸਕੂਲ ਕਿ ਹੁਣ ਵੀ ਹੈਗਾ? ਠੀਕ। ਇੱਦਾਂ ਅਖੰਡ ਪਾਠ ਇਕੱਠੇ ਵੀ ਖੋਲ੍ਹਦੇ ਰਹੇ ਮੇਰੇ ਖਿਆਲ 'ਚ। ਬਹੁਤ ਸਾਰੇ ਜਿਹੜੇ ਪੁਰਾਣੇ ਸਿੱਖ ਵੀ ਇੱਥੇ ਰਹੇ ਆ। ਤੇ ਆਹ ਹੁਣ ਦੀਆਂ ਤਸਵੀਰਾਂ। ਆਹ ਨਗਰ ਕੀਰਤਨ ਆ ਵੀਰੇ ਹਨਾ? ਠੀਕ ਆ। ਕਾਫੀ ਸੰਗਤ ਆ ਇੱਥੇ ਵੀ Malaysia ਦੇ, ਇੱਥੇ ਕੁਆਲਾਲੰਪੁਰ 'ਚ। ਤੁਸੀਂ ਵੀ ਇੱਥੇ ਰਹਿੰਦੇ? ਠੀਕ ਆ। ਕੀ ਕੰਮ ਕਾਰ ਕਰਦੇ ਵੀਰੇ? ਚਲੋ ਵਧੀਆ, ਸਹੀ ਚੱਲੀ ਜਾਂਦਾ। ਅੱਛਾ, ਚਲੋ ਵਧੀਆ ਵਧੀਆ, ਬਸ ਇਹੀ ਹੁੰਦਾ ਪ੍ਰਦੇਸ਼ ਦਾ। ਇੱਧਰ ਗੁਰਦੁਆਰਾ ਸਾਹਿਬ ਦੇ ਵਿੱਚ ਆਫਿਸ ਬਣਿਆ। ਇਹ ਕਾਫੀ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਆ। ਤੇ ਆ ਬਾਈ ਉੱਤਰਾਖੰਡ ਤੋਂ ਆਏ ਘੁੰਮਣ, ਇਹ ਵੀ ਆਪਣੇ ਨਾਲ ਚੱਲੇ। ਇਹ ਕਹਿੰਦੇ ਤੁਹਾਡੇ ਨਾਲ ਘੁੰਮਣ। ਹਵਾ ਚੱਲ ਪਈ ਹਨਾ? ਠੀਕ ਆ। ਉਹ ਟਾਵਰਾਂ ਕੋਲ ਜਾਣਾ ਆਪਾਂ, ਪੈਟਰੋਨਾਸ ਟਾਵਰ। ਉੱਥੇ ਕਹਿੰਦੇ ਠੀਕ ਆ ਮਾਹੌਲ, ਚੱਲ ਘੁੰਮਣ ਫਿਰਨ ਨੂੰ ਹੈਗਾ ਸਕੇਅਰ ਜਾਂ। ਲਓ ਜੀ, ਗਰਮੀ ਦੇ ਮਾਹੌਲ ਨੂੰ ਦੇਖ ਕੇ ਆਪਾਂ ਗ੍ਰੈਬ ਕਰਾ ਲਈ, ਕਿਉਂਕਿ ਆਪਾਂ ਜਾਣਾ ਟਵਿਨ ਟਾਵਰ। ਤੁਰ ਕੇ ਜਾਣ ਦਾ ਇਰਾਦਾ ਸੀ ਪਹਿਲਾਂ, ਫਿਰ ਬਾਈ ਕਹਿੰਦੇ ਵੀ ਅੱਧਾ ਘੰਟਾ ਲੱਗ ਜਾਣਾ, ਤੁਹਾਡੇ ਨਾਲ ਬੱਚਾ ਤੇ ਗਰਮੀ ਬਹੁਤ ਜ਼ਿਆਦਾ ਆ। ਸੋ ਇਸ ਕਰਕੇ ਅਸੀਂ ਜਿਹੜਾ ਗ੍ਰੈਬ ਬੁੱਕ ਕਰ ਲਈ। ਗ੍ਰੈਬ ਇੱਥੇ ਚੱਲਦੀ, ਗ੍ਰੈਬ ਬਹੁਤ ਸਸਤੀ ਟੈਕਸੀ ਆ ਤੇ ਸੋਲਾਂ ਕੁ ਰਿੰਗੜ ਦੇ ਵਿੱਚ ਸਾਨੂੰ ਉੱਥੇ ਲੈ ਜਾਊ। ਤੇ ਬਾਈ ਹੋਰੀ ਕਹਿੰਦੇ ਅਸੀਂ ਨਾਲ ਜਾਣਾ। ਬਾਈ ਦੇ ਪੈਰ ਨੂੰ ਕੀ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਬਾਈ ਕੀ ਗੱਲ ਬਣ ਗਈ?
ਬਾਈ ਯਾਰ ਪੌੜੀਆਂ ਸਲਿੱਪ ਹੋ ਗਿਆ।
ਇੱਥੇ ਆ ਕੇ ਹੋਏ ਹੋ ਜਾਂ ਸਿੰਗਾਪੁਰ 'ਚ?
ਨਹੀਂ ਨਹੀਂ, ਇੱਥੇ ਆ
Malaysia ਨੇ ਜ਼ਖਮ ਦੇਤਾ ਹੈ, ਯਾਦ ਦੇਤੀ। ਚਲੋ, ਤੇ ਆਹ ਗੁਰਦੁਆਰਾ ਸਾਹਿਬ ਸੀਗਾ ਹਨਾ ਇੱਥੇ, ਤੇ ਵੈਸੇ ਵੱਡਾ ਗੁਰਦੁਆਰਾ ਸਾਹਿਬ ਇਹੀ ਆ। ਤੇ ਬਾਹਰਲੇ ਪਾਸੇ ਆ ਕੜੇ ਵਗੈਰਾ ਲਾਏ ਹੋਏ ਆ, ਫੋਟੋਆਂ। ਤੇ ਬਾਈ ਕਹਿੰਦੇ ਵੀ ਕੁਝ ਅੰਦਰ ਪੰਜਾਬੀ ਵੀਰ ਮਿਲੇ ਸੀਗੇ ਹਨਾ, ਕੰਮਕਾਰ ਦੱਸਿਆ ਬਾਈਆਂ ਨੇ, ਕਹਿੰਦੇ ਵੀ ਔਖਾ ਹੀ ਆ, ਮਤਲਬ ਵਾਹਵਾ ਫਰਕ ਪੈ ਗਿਆ ਪਹਿਲਾਂ ਨਾਲੋਂ। ਹੁਣ ਕਰੋਨਾ ਤੋਂ ਬਾਅਦ ਜਿਹੜਾ ਬਹੁਤ ਜ਼ਿਆਦਾ ਮਾੜੇ ਹਾਲਾਤ ਆ ਥੋੜ੍ਹੇ ਜਿਹੇ, ਮਤਲਬ ਪਹਿਲਾਂ ਨਾਲੋਂ। ਪਹਿਲਾਂ ਤਨਖਾਹਾਂ ਚੰਗੀਆਂ ਸੀ, ਬਟ ਹੁਣ ਠੀਕ ਹੀ ਆ ਇੱਥੇ। ਤੇ ਬਾਕੀ ਚਲੋ ਜਿੱਥੇ ਕਿਸੇ ਦਾ ਦਾਣਾ ਪਾਣੀ ਲਿਖਿਆ ਹਨਾ ਉਹ ਚੀਜ਼। ਤੇ ਆਪਣੀ ਗ੍ਰੈਬ ਵੀ ਆਉਂਦੀ ਆ, ਬਸ ਜਾਮ ਲੱਗਿਆ ਪਿਆ ਤਾਂ ਕਰਕੇ ਮੇਰੇ ਖਿਆਲ 'ਚ ਨਹੀਂ ਆਈ। ਗਰਮੀ ਬਾਈ ਬਹੁਤ ਜ਼ਿਆਦਾ ਆ, ਹਵਾ ਵੈਸੇ ਚੱਲਦੀ ਜ਼ਰੂਰ ਆ ਬਟ ਗਰਮੀ ਬਹੁਤ ਆ, ਬਹੁਤ ਪੈਂਦੀ ਗਰਮੀ ਇੱਥੇ। ਤੇ ਇੱਕ ਆਪਾਂ ਨੂੰ ਇੱਥੇ ਨਾ ਥਾਈਲੈਂਡ ਦੱਸਿਆ ਜਿੱਥੇ ਕਹਿੰਦੇ ਠੰਡ ਹੀ ਆ। ਮੈਂ ਕਿਹਾ ਠੰਡ ਤਾਂ ਇੰਡੀਆ ਹੀ ਬਹੁਤ ਆ, ਕੋਈ ਗੱਲ ਨਹੀਂ ਇੰਡੀਆ ਜਾ ਕੇ ਵੇਖਾਂਗੇ। ਤੇ ਲਓ ਜੀ ਆਪਣੀ ਗ੍ਰੈਬ ਆ ਗਈ ਆ ਆਹ ਵਾਲੀ। ਜਾਮ ਇੱਥੇ ਹੀ ਬਹੁਤ ਲੱਗਦੇ ਕਹਿੰਦੇ। ਲੰਬੀ ਤੇ ਚੌੜੀ ਬਿਲਡਿੰਗ ਹੈ ਬਈ ਆ, ਮਗਰ ਵੀ ਆ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਤੇ ਆ ਮੇਰੇ ਖਿਆਲ 'ਚ ਦੁਕਾਨਾਂ ਵੀ ਗੁਰਦੁਆਰਾ ਸਾਹਿਬ ਦੀਆਂ ਹੀ ਹੋਣਗੀਆਂ, ਕਿਉਂਕਿ ਨਾਲ ਨਾਲ ਹੀ ਚੱਲਦੀਆਂ, ਜਾਂ ਹੋ ਸਕਦਾ ਮਾਰਕੀਟ ਹੋਵੇ। ਆਹ ਵੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਪਹਿਲਾਂ ਇੱਥੇ ਸੁਣਿਆ ਸਕੂਲ ਵੀ ਹੁੰਦਾ ਸੀਗਾ, ਬਟ ਹੁਣ ਸਕੂਲ ਜਿਹੜਾ ਹੁਣ ਨਹੀਂ ਹੈਗਾ, ਹੁਣ ਇਕੱਲਾ ਗੁਰਦੁਆਰਾ ਸਾਹਿਬ ਹੀ ਆ। ਤੇ ਸਕੂਲ ਮੇਰੇ ਖਿਆਲ 'ਚ ਬਹੁਤ ਪੁਰਾਣੇ ਟਾਈਮ ਪਹਿਲਾਂ ਸੀਗਾ, ਵੀ ਜਦੋਂ ਜ਼ਿਆਦੇ ਮੰਨ ਲਓ ਸੱਠ ਸੱਤਰ ਸਾਲ ਪਹਿਲਾਂ, ਕਿਉਂਕਿ ਪੁਰਾਣੀਆਂ ਫੋਟੋਆਂ ਸੀ ਜਿੰਨੀਆਂ ਵੀ ਆਪਾਂ ਦੇਖੀਆਂ। ਪੂਰਿਆ ਕੇ ਐਲ ਸੀ, ਅਸੀਂ ਅੰਦਰ ਤਾਂ ਜਾਣ ਲੱਗੇ ਕਿਉਂਕਿ ਅੰਦਰ ਏਸੀ ਚੱਲਦਾ ਹੁਣ। ਇਹ K L K L C C tower ਆ ਤੇ ਮਾਲ ਆ ਇਹਦੇ ਨਾਲ। ਹੁਣ ਇੱਥੇ ਅਸੀਂ ਪਹਿਲਾਂ ਤਕਦੀਰ ਨੂੰ ਪਿਆਉਣਾ ਦੁੱਧ ਬਿਠਾ ਕੇ। ਬਹੁਤ ਤਕੜਾ ਮਾਲ ਆ ਬਈ, ਤੇ ਚਾਈਨਾ ਦਾ ਪ੍ਰਭਾਵ ਇੱਥੇ ਵੀ ਪੂਰਾ ਆ। ਚਾਈਨਾ ਵਾਹਵਾ ਆਪਣੀ ਮਾਰਕੀਟ ਜਿਹੜੀ ਆ ਐਕਸਪੈਂਡ ਕਰ ਚੁੱਕ ਐਕਸਟੈਂਡ ਕਰ ਗਿਆ, ਕਿਉਂਕਿ ਬਹੁਤ ਟਾਈਮ ਹੈ ਨਾ ਆਹ ਚੀਜ਼ਾਂ ਚਾਈਨਾ ਵਾਲੀਆਂ ਲੱਗੀਆਂ ਇੱਥੇ ਦੇਖੀਆਂ।
ਕੀ ਲੈ ਕੇ ਦੇਣਾ ਡਿਓਰ ਚੋਂ?
ਹੈਂ,
ਡਿਓਰ ਚੋਂ ਕੀ ਲੈ ਕੇ ਦੇਣਾ ਮੈਨੂੰ?
ਡਿਓਰ ਚੋਂ ਕੁਛ ਨਹੀਂ, ਆ ਜਾਓ ਚੁੱਪ ਕਰਕੇ। ਮਾਲ ਬਹੁਤ ਤਕੜਾ ਹੈ ਨਾ ਯਾਰ, ਕੁਛ ਬਹਿ- ਕਿਤੇ ਬਹਿਣ ਨੂੰ ਹੈ ਨਹੀਂ, ਇਹਨੂੰ ਦੁੱਧ ਹੀ ਪਿਆਉਣਾ ਤਾਂ ਭਰ ਗਿਆ ਅੰਬਾਨ, ਕਿਉਂਕਿ ਮਾਲ ਤਾਂ ਸਾਰੇ ਇੱਕੋ ਜਿਹੇ ਹੁੰਦੇ ਹਨਾ। ਜੋ ਰੀਲਾਂ ਬਣਾਉਂਦੀ ਆ। ਬਸ ਇੰਨਾ ਕੁ ਸ਼ੁਕਰ ਆ ਵੀ ਇੱਥੇ ਏਸੀ ਦੇ ਵਿੱਚ ਅਸੀਂ ਥੋੜਾ ਜਿਹਾ ਮੁੜਕਾ ਸੁਕਾ ਲਿਆ ਉਹਦਾ, ਗਰਮੀ ਤੋਂ ਰਾਹਤ ਮਿਲ ਗਈ ਸਾਨੂੰ ਹਨਾ, ਕਿਉਂਕਿ ਤਕਦੀਰ ਬਹੁਤ ਜ਼ਿਆਦਾ ਗਰਮੀ ਮੰਨਦੀ ਹੈ ਬਈ ਹਨਾ। ਗਰਮੀ ਲੱਗਦੀ ਹੈ, ਗਰਮੀ ਵੀ ਹੈ ਵੀ ਬਹੁਤ ਜ਼ਿਆਦਾ। ਤੇ ਹੁਣ ਆਪਾਂ ਜਿਹੜਾ ਬਾਹਰ ਨੂੰ ਚੱਲੇ ਆ, ਤੇ ਜਿਹੜੇ ਮੇਨ ਟਾਵਰ ਆ ਇੱਥੋਂ ਦੇ ਹਨਾ, ਟਵਿਨ ਟਾਵਰ ਜਿਨ੍ਹਾਂ ਨੂੰ ਜਿਹੜੇ ਬਾਹਲੇ ਜ਼ਿਆਦਾ ਮਸ਼ਹੂਰ ਆ, ਉੱਥੇ ਚੱਲਦੇ ਆ। ਉਹ ਦਿਖਾਉਣੇ ਤੁਹਾਨੂੰ ਕਿੰਨੇ ਉੱਚੇ ਆ। ਵੈਸੇ ਕਿਸੇ ਟਾਈਮ ਇਹਨਾਂ ਕੋਲੇ ਵੀ ਖਿਤਾਬ ਰਿਹਾ ਉੱਚੇ ਹੋਣ ਦਾ, ਪਰ ਹੁਣ ਚਲੋ ਨਹੀਂ ਰਿਹਾ ਇਹ ਟਾਵਰਾਂ ਕੋਲੇ ਵੀ।
ਤੇ ਇੱਕ ਗੱਲ ਹੋਰ, ਇੱਥੇ ਨਾ ਮੈਟਰੋ ਵੀ ਸਸਤੀ ਪੈਂਦੀ ਹੈ, ਜਾਂ ਗ੍ਰੈਬ ਜਾਂ ਮੈਟਰੋ। ਬਾਹਰ ਆਉਂਦਿਆਂ ਸਾਰੀ ਅੱਗ ਲੱਗ ਜਾਂਦੀ ਹੈ। ਆ ਰਹੇ ਹੈਂ, ਹਾਂ, ਉਹਨਾਂ ਦੇ ਫਰੰਟ ਤੇ ਚੱਲਦੇ ਆ। ਆਹ ਦੇਖੋ, ਤਾਂ ਤੱਕ ਆ, ਬਹੁਤ ਉੱਚੇ ਟਾਵਰ ਆ, ਪੈਟਰੋਨਾਸ ਟਵਿਨ ਟਾਵਰ। ਇਹਨਾਂ ਨੂੰ ਦੇਖਣ ਲਈ ਟਿਕਟ ਆ। ਆ ਆ ਸਕੇਅਰ ਟਵਿਨ ਟਾਵਰ ਵਾਲਾ, ਆ ਆ ਟਾਵਰ ਟਵਿਨ, ਦੋ ਟਾਵਰ, ਇਸ ਕਰਕੇ ਇਹਨੂੰ ਟਵਿਨ ਟਾਵਰ ਕਿਹਾ ਜਾਂਦਾ
ਦੇਖਦੇ ਆਂ ਦੀ ਧੌਣ ਮੁੱਚੜ ਜਾਵੇ।
ਹੈ।
ਮੈਂ ਕਿਹਾ ਦੇਖਦੇ ਆਂ ਦੀ ਧੌਣ ਮੁੱਚੜ ਜਾਵੇ, ਇੰਨੀ ਉੱਚੀ ਵੀ ਬਣਾਈ ਕਿਵੇਂ ਹੋਊਗੀ।
ਸਹੀ ਗੱਲ ਆ,
ਮੈਂ ਕਿਹਾ
ਬਹੁਤ ਉੱਚੇ ਆ ਬਾਈ। ਤੇ ਇਹ ਸੋਚੋ ਵੀ ਬੁਰਜ ਖਲੀਫਾ ਕਿੰਨਾ ਉੱਚਾ ਹੋਊਗਾ, ਜਿਹਨੇ ਦੁਨੀਆ ਦਾ ਸਭ ਤੋਂ ਉੱਚੇ ਹੋਣ ਦਾ ਖਿਤਾਬ ਰੱਖ ਰੱਖਿਆ। ਆ ਚਿੜੀ ਆ, ਚਿੜੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਚਿੜੀ ਛਿੱਕੇ ਵਾਲੀ ਚਿੜੀ ਇਹ ਇੱਥੇ ਕਿੱਥੇ ਲਾਈ ਹੈ
ਹਾਂ, ਉਹ ਉੱਥੇ ਜਾ ਕੇ
ਵੀ ਵਿੱਚੇ ਇੰਨੀ ਗਰਮੀ ਹੋ ਜਾਂਦੀ, ਧੁੱਪ ਹੋ ਜਾਂਦੀ, ਵਿੱਚੇ ਮੌਸਮ ਠੰਡਾ ਹੋ ਜਾਂਦਾ।
ਹਾਂ ਮੌਸਮ ਐ ਵੀ ਆ, ਠੰਡਾ ਹੋ ਜਾਂਦਾ ਕਿਉਂਕਿ ਹਵਾ ਚੱਲਣ ਲੱਗ ਜਾਂਦੀ ਵਿੱਚ ਦੀ। ਇੰਨੇ ਉੱਚੇ ਆ, ਇਹਨਾਂ ਦੀ ਟਿਕਟ ਵੀ ਲੈ ਕੇ ਤੁਸੀਂ ਉੱਪਰ ਵੀ ਜਾ ਸਕਦੇ ਹੋ ਵੈਸੇ ਘੁੰਮਣ ਫਿਰਨ ਤੇ, ਪਰ ਇਹਨਾਂ 'ਚ ਤਾਂ ਮੈਨੂੰ ਕੁਝ ਖਾਸ ਨਹੀਂ ਲੱਗਦਾ। ਪਾਉਂਦੀ ਨਹੀਂ, ਚਲੋ ਕੋਈ ਨਹੀਂ, ਇਹਨੂੰ ਦੇ ਦੇ, ਪਾਉਣੇ ਨਹੀਂ ਇਹਨੇ, ਫੜਨੇ ਹੱਥ 'ਚ, ਫੜ ਲਾ। Malaysia ਦੀ ਇਹ ਟੂਰਿਸਟ ਅਟਰੈਕਸ਼ਨ ਆ, ਮੰਨ ਲਓ ਟਵਿਨ ਟਾਵਰ ਆ ਜਿਹੜੇ, ਤੇ ਇੱਥੇ ਲੋਕ ਆਉਂਦੇ ਆ, ਫੋਟੋਆਂ ਫਾਟੋਆਂ ਖਿੱਚਦੇ ਆ, ਆਪਾਂ ਵੀ ਖਿੱਚਦੇ ਆ, ਦੋ ਚਾਰ ਆਪਾਂ ਵੀ ਰੱਖਾਂਗੇ, ਇੰਸਟਾਗ੍ਰਾਮ ਤੇ ਪਾਵਾਂਗੇ, ਠੀਕ ਹੈ। ਤੇ ਤਕਦੀਰ ਕਰੌਲਾ ਪਾ ਰਹੀ ਆ। ਬਾਕੀ ਹੋਰ ਵੀ ਇੱਥੇ Malaysia ਕੁਆਲਾਲੰਪੁਰ ਦੇ ਵਿੱਚ ਹੋਰ ਵੀ ਹੈਗਾ, ਬਟ ਇਹ ਕੇ ਐਲ ਸੀ ਸੀ ਟਾਵਰ ਜਿਹੜੇ ਆ, ਮੇਰਾ ਤਾਂ ਨਿਗਾਹ ਸਿਰ ਦੁਖਣ ਲੱਗ ਗਿਆ ਤਾਂ ਨੂੰ ਦੇਖ ਦੇਖ ਕੇ। ਤੇ ਇੱਧਰ ਵੀ ਵੈਸੇ ਬਿਲਡਿੰਗਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ, ਕਾਫੀ ਆਪਣੇ ਆਪ ਨੂੰ ਡਿਵੈਲਪ ਜਿਹੜਾ ਮੰਨਦਾ। ਬਟ ਜਿਵੇਂ ਅੱਜ ਪੰਜਾਬੀ ਵੀਰਾਂ ਨੇ ਦੱਸਿਆ ਹਨਾ ਕਿ ਵੀਰੇ ਐਡਾ ਮੰਨ ਲਓ ਵੀ ਹੁਣ ਰਿਹਾ ਨਹੀਂ ਇੱਥੇ ਕੰਮ, ਤੇ ਥੋੜ੍ਹਾ ਜਿਹਾ ਜ਼ਿਆਦੇ ਜਿਹੜੀ ਆ ਆਬਾਦੀ ਵਧਣ ਕਰਕੇ ਮੰਨ ਲਓ ਪਾਸੇ ਵਾਲੇ ਫੋਰਨਰ ਥੋੜ੍ਹੇ ਜ਼ਿਆਦੇ ਆ ਗਏ ਕੰਮ ਕਰਨ ਵਾਲੇ ਹਨਾ, ਬੰਗਲਾਦੇਸ਼ੀ ਜਾਂ ਮਿਆਂਮਾਰ ਤੋਂ ਬਹੁਤ ਆ ਗਏ, ਉਹਦੇ ਕਰਕੇ ਇੱਥੇ ਹੁਣ ਥੋੜ੍ਹਾ ਜਿਹਾ ਕੰਮ ਕਾਰ। ਤਕਦੀਰ ਇੱਥੇ ਤਕਦੀਰ, ਹਾਂ ਕੁਛ ਨਹੀਂ ਕਹਿੰਦੇ ਪੁੱਤਰ, ਆ ਜਾ ਆ ਜਾ, ਹੈਲੋ ਕਰਦੇ ਸਾਰਿਆਂ ਨੂੰ।
ਤਕਦੀਰ ਦੀਆਂ ਸਾਰੇ ਫੋਟੋਜ਼ ਲੈ ਰਹੇ ਆ। Thank you. Yes, thank you, thank you, thank you so much. You too.
ਸੈਲੀਬ੍ਰਿਟੀ ਬਣ ਗਈ ਤਕਦੀਰ Malaysia ਜਾ ਕੇ।
ਤਾਂ ਬਹੁਤ ਅੱਛਾ ਹੈ।
ਹਾਂ, ਨਹੀਂ, Malaysia ਬਾਰੇ ਬਾਈ ਮਿਲੇ ਪਾਕਿਸਤਾਨ ਤੋਂ, ਉਧਰਲੇ ਪਰਲੇ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ।
ਜੀ ਬਿਲਕੁਲ, ਤੁਸੀਂ ਤੁਸੀਂ ਸਾਡੇ ਪਿਆਰ ਹੋ, ਭਾਈ ਹੋ, ਮੁਹੱਬਤਾਂ ਨੇ ਤੁਹਾਡੇ ਨਾਲ।
ਤੇ ਬਾਈ ਨੇ ਸਿੱਧੂ ਮੂਸੇਵਾਲੇ ਦੀ ਇੱਕ ਗੱਲ ਦੱਸੀ ਸੀ ਕਿ ਜਦੋਂ ਐਕਸਪਲੇਨ ਕਰਿਓ ਜਿਹੜੀ ਗੱਲ ਸਾਨੂੰ ਦੱਸੀ ਸੀ, ਮੈਨੂੰ ਬਹੁਤ
ਅਸੀਂ ਤਾਂ ਸਿੱਧੂ ਮੂਸੇਵਾਲੇ ਨੂੰ ਜਦੋਂ ਉਹਦੇ ਬਾਰੇ ਗੱਲਾਂ ਸੁਣਨੇ ਹਾਂ, ਅਸੀਂ ਸੱਚੀ ਰੋਵਣ ਲੱਗ ਪੈਂਦੇ ਹਾਂ, ਬਹੁਤ ਦੁੱਖ ਲੱਗਦਾ ਸਾਨੂੰ ਤਾਂ ਉਹਦੇ ਨਾਲ ਦਿਲੀ ਮੁਹੱਬਤ ਸੀ।
ਨਹੀਂ,
ਤੁਹਾਡਾ ਪੰਜਾਬ ਹੋਵੇ, ਸਾਡਾ ਪੰਜਾਬ ਹੋਵੇ, ਆਪਣਾ ਹੀ ਹੈ ਯਾਰ।
ਬਿਲਕੁਲ ਬਿਲਕੁਲ ਵੀਰੇ।
ਬਾਈ ਕਹਿੰਦੇ ਵੀ ਮੈਂ ਉਹਦੇ ਗੀਤ ਸੁਣਦਾ ਸੀ, ਮੈਂ ਕਦੀ ਉਹਨੂੰ ਮਿਲਿਆ ਨਹੀਂ ਸੀ, ਮੇਰਾ ਕੋਈ ਉਹਦੇ ਨਾਲ ਰਿਸ਼ਤਾ ਨਹੀਂ ਸੀ, ਬਟ ਜਦੋਂ ਉਹਦੀ ਡੈਥ ਹੋਈ ਆ ਤਾਂ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹੋਇਆ ਉਦੋਂ ਵੀ ਐਦਾਂ ਨਹੀਂ ਹੋਣਾ ਚਾਹੀਦਾ ਸੀ ਬੰਦੇ ਨਾਲ।
ਸਾਨੂੰ ਬਹੁਤ ਦੁੱਖ ਲੱਗਿਆ। ਬਿਲਕੁਲ ਧੱਕਾ ਜਿਹੜਾ ਨਾ, ਬਿਲਕੁਲ ਸਾਡੀਆਂ ਹਕੂਮਤਾਂ 'ਚ ਇਹ ਚੀਜ਼ਾਂ ਨਹੀਂ ਹੋਣਾ ਚਾਹੀਦੀਆਂ।
ਹਾਂ, ਤੇ ਬਾਕੀ ਬਾਈ ਨੂੰ ਸੱਤ ਅੱਠ ਸਾਲ ਹੋ ਗਏ ਇੱਥੇ ਕੰਮ ਕਰਦੇ, ਵਧੀਆ ਜਿਨ੍ਹਾਂ
ਹੂੰ
ਬਾਕੀ ਤੁਸੀਂ ਸਾਡੇ ਵੀਰ ਭਰਾ ਹੋ, ਤੁਸੀਂ ਹਮੇਸ਼ਾ ਖੁਸ਼ ਰਹੋ,
ਦਾ ਸੈੱਟ ਆ ਕੰਮ ਕਾਰ ਉਹਨਾਂ ਦਾ ਠੀਕ ਆ।
ਹੂੰ ਠੀਕ ਆ ਵੀਰੇ,
ਹਾਂ, ਠੀਕ ਆ ਵੀਰੇ।
ਚੜ੍ਹਦੀ ਕਲਾ ਰਹੋ।
Thank you.
ਹਾਂ, ਚੜ੍ਹਦੀ ਕਲਾ ਚ। ਓਕੇ ਬਾਈ।
ਠੀਕ ਆ ਵੀਰੇ, thank you,
okay ਬਾਈ।
okay, Allah.
ਅੱਲਾ ਹਾਫਿਜ਼। ਕਿਹੜਾ tower?
K L C C tower ਤਾਂ ਇਹੀ ਆ, ਆਪਾਂ ਮੈਟਰੋ ਸਟੇਸ਼ਨ ਜਾਣਾ।
ਮੈਟਰੋ ਸਟੇਸ਼ਨ ਪੁੱਛੀ ਅਸੀਂ।
ਤੇ ਬਾਕੀ ਬਾਈ ਇਸ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ, ਕਿਉਂਕਿ ਵਲੌਗ ਬਹੁਤ ਲੰਮਾ ਹੋ ਗਿਆ। ਤੇ ਸ਼ਾਮ ਨੂੰ ਨਿਕਲਾਂਗੇ, ਹੁਣ ਕਿ ਫਿਲਹਾਲ ਹੋਟਲ ਚੱਲੇ ਹਾਂ ਘੰਟਾ ਦੋ ਘੰਟੇ ਰੈਸਟ ਕਰਨ, ਤੇ ਸ਼ਾਮ ਨੂੰ ਨਿਕਲਦੇ ਹਾਂ ਬਾਹਰ, ਤੁਹਾਨੂੰ ਹੋਰ ਘੁਮਾਉਣੇ ਆ ਤੇ ਇੱਕ ਦੋ ਚੀਜ਼ਾਂ ਹੋਰ।
ਟਾਈਮ ਵੱਜ ਗਿਆ, ਕਿੰਨਾ ਹੋ ਗਿਆ ਟਾਈਮ?
ਟਾਈਮ ਦੋ ਵੱਜ ਗਏ।
ਦੋ ਵੱਜ ਗਏ ਆ। ਦੋ ਘੰਟੇ ਤੱਕ
ਤਕਦੀਰ ਥੋੜੀ ਜ਼ਿਆਦਾ, ਕਿਉਂਕਿ ਗਰਮੀ ਹੋਣ ਕਰਕੇ ਤਕਦੀਰ ਥੱਕ ਜਾਂਦੀ ਹੈ ਨਾ, ਉਹਦੇ ਕਰਕੇ ਫਿਰ।
ਤਕਦੀਰ ਨੂੰ ਦੋ ਘੰਟੇ ਰੈਸਟ ਕਰਾ ਕੇ, ਸਵਾ ਕੇ, ਫਿਰ ਆਪਾਂ ਦੋ ਘੰਟੇ ਬਾਅਦ ਐਗਜ਼ੈਕਟ ਉੱਥੋਂ ਤੁਰ ਪਾਂਗੇ।
ਹਾਂ ਹਾਂ ਹੋਟਲ ਤੋਂ।
ਤੇ ਇਸੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਓ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਆਪਣੇ WhatsApp ਤੇ ਸਟੇਟਸ ਜਰੂਰ ਲਵਾਇਓ ਤੇ ਮਿਲਦੇ ਆ ਨਵੇਂ ਬਲੌਗ ਦੇ ਨਾਲ।
ਹੂੰ, ਨਵੇਂ ਵਲੌਗ ਨਾਲ।